saka nankana sahib, ਜਿੱਥੇ ਸਿੱਖਾਂ ਨੂੰ ਜਿਉਂਦੇ ਜੀ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ, ਭੱਠੀਆਂ ਦੇ ਵਿੱਚ ਸੁੱਟਿਆ ਗਿਆ। ਇਹ ਇਤਿਹਾਸਕ ਸੱਚ ਅੱਜ ਤੋਂ ਕਰੀਬ ਸੌ ਸਾਲ ਪਹਿਲਾਂ ਵਾਪਰਿਆ, ਜਿਸ ਨੂੰ saka nankana sahib ਦੇ ਨਾਮ ਦੇ ਨਾਲ ਯਾਦ ਕੀਤਾ ਜਾਂਦਾ ਹੈ। ਵੀਹ ਫਰਵਰੀ ਉੱਨੀ ਸੌ ਇੱਕੀ ਜਦੋਂ saka nankana sahib ਦਾ ਦੁਖਾਂਤ ਵਾਪਰਿਆ। Nankana Sahib ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਅਸਥਾਨ, ਜਿੱਥੇ ਸੰਨ ਉੱਨੀ ਸੌ ਇੱਕੀ ਚ ਮਹੰਤ ਨਰਾਇਣ ਦਾਸ ਦਾ ਕਬਜ਼ਾ ਸੀ ਤੇ ਜਿਸ ਨੂੰ ਅੰਗਰੇਜ਼ਾਂ ਦੀ ਸ਼ਹਿ ਪ੍ਰਾਪਤ ਸੀ। ਮਹੰਤ ਨਰਾਇਣ ਦਾਸ ਬਹੁਤ ਦਰਾਚਾਰੀ ਸੀ, ਜਿਸ ਵੱਲੋਂ ਗੁਰਦੁਆਰਾ ਸਾਹਿਬ ਦੇ ਅੰਦਰ ਗੁੰਡੇ ਪਾਲੇ ਹੋਏ ਸਨ ਜੋ ਸ਼ਰਾਬ ਪੀਂਦੇ ਤੇ ਵਿਭਚਾਰ ਕਰਦੇ। ਅਜਿਹੇ ਵਰਤਾਰਿਆਂ ਕਾਰਨ ਹੀ ਸਿੱਖ ਇਸ ਗੁਰਧਾਮ ਨੂੰ ਪੰਥਕ ਪ੍ਰਬੰਧ 'ਚ ਲਿਆਉਣਾ ਚਾਹੁੰਦੇ ਸਨ। ਉਹਨਾਂ ਮਹੰਤ ਨੂੰ ਕਿਹਾ ਕਿ ਉਹ ਪੈਨਸ਼ਨ ਲੈ ਕੇ ਗੁਰਦੁਆਰਾ ਸਾਹਿਬ ਸਿੱਖਾਂ ਦੇ ਹੱਥ ਵਿੱਚ ਦੇ ਦੇਵੇ, ਪਰ ਮਹੰਤ ਨਾ ਮੰਨਿਆ। ਉਸਨੇ ਸਿੱਖਾਂ ਨਾਲ ਮੁਕਾਬਲਾ ਕਰਨ ਦੀ ਠਾਣ ਲਈ। ਬਹੁਤ ਸਾਰੇ ਹਥਿਆਰਾਂ ਦੇ ਨਾਲ-ਨਾਲ ਚਾਰ ਸੌ ਦੇ ਕਰੀਬ ਗੁੰਡੇ ਤਨਖਾਹ ਤੇ ਰੱਖ ਲਏ। ਗੁਰਦੁਆਰੇ ਤੇ ਪੰਥ ਦਾ ਕਬਜ਼ਾ ਕਰਵਾਉਣ ਲਈ ਭਾਈ ਲਛਮਣ ਸਿੰਘ ਵੀਹ ਫਰਵਰੀ ਸੰਨ ਉੱਨੀ ਸੌ ਇੱਕੀ ਨੂੰ ਡੇਢ ਸੌ ਸਿੰਘਾਂ ਦਾ ਜਥਾ ਲੈ ਕੇ Nankana Sahib ਪਹੁੰਚੇ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਤੋਂ ਪਹਿਲਾਂ ਉਹਨਾਂ ਸਾਰਿਆਂ ਨੇ ਹਥਿਆਰ ਨਾ ਚੁੱਕਣ ਦਾ ਪ੍ਰਣ ਲਿਆ। ਉਹਨਾਂ ਸਾਰਿਆਂ ਨੇ ਅੰਦਰ ਜਾ ਮੱਥਾ ਟੇਕਿਆ ਤੇ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰ ਦਿੱਤਾ। ਜਥੇ ਦੇ ਕੁਝ ਸਿੰਘਾਂ ਨੇ ਗੁਰਦੁਆਰੇ ਦੇ ਗੇਟ ਤੇ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ ਤੇ ਬਾਕੀ ਸਿੰਘ ਕੀਰਤਨ ਵਿੱਚ ਜੁੜ ਗਏ। ਕੀਰਤਨ ਕਰਦਿਆਂ ਨੂੰ ਅਜੇ ਕੁਝ ਸਮਾਂ ਹੀ ਹੋਇਆ ਸੀ ਕਿ ਮਹੰਤ ਨਰਾਇਣ ਦਾਸ ਦੇ ਗੁੰਡਿਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਹੜੇ ਸਿੰਘ ਬਾਹਰ ਸਨ ਉਹ ਸ਼ਹੀਦ ਹੋ ਗਏ ਤੇ ਕੁਝ ਸਿੰਘ ਅੰਦਰ ਫੱਟੜ ਹੋ ਗਏ। ਫਿਰ ਮਹੰਤ ਤੇ ਉਸ ਦੇ ਗੁੰਡਿਆਂ ਨੇ ਸਿੰਘਾਂ ਨੂੰ ਤਲਵਾਰਾਂ ਤੇ ਬਰਛਿਆਂ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਉਹਨਾਂ ਫੱਟੜ ਤੇ ਸ਼ਹੀਦ ਹੋਏ ਸਿੰਘਾਂ ਨੂੰ ਇਕੱਠਾ ਕੀਤਾ ਤੇ ਉਹਨਾਂ ਦੇ ਚਾਰ ਪੰਜ ਢੇਰ ਬਣਾ ਕੇ ਉਹਨਾਂ ਤੇ ਤੇਲ ਪਾ ਕੇ ਸਾੜ ਦਿੱਤਾ। ਕੁਝ ਸਿੰਘਾਂ ਨੂੰ ਜੰਡ ਦੇ ਨਾਲ ਬੰਨ੍ਹ ਕੇ ਸਾੜ ਦਿੱਤਾ। ਜਿਸ ਜੰਡ ਨਾਲ ਬੰਨ੍ਹ ਕੇ ਸਿੰਘਾਂ ਨੂੰ ਸਾੜਿਆ, ਉਸ ਜੰਡ ਦੀ ਯਾਦਗਾਰ ਅੱਜ ਵੀ Nankana Sahib ਮੌਜੂਦ ਹੈ। ਗੁਰਦੁਆਰੇ ਅੰਦਰ ਜਗ੍ਹਾ ਜਗ੍ਹਾ ਕੇਸਾਂ, ਕੜੇ ਤੇ ਕੰਘਿਆਂ ਦੇ ਢੇਰ ਲੱਗ ਗਏ। ਇਸ ਤਰ੍ਹਾਂ ਮਹੰਤ ਨੇ ਸਾਰੇ ਸਿੰਘ ਸ਼ਹੀਦ ਕਰ ਦਿੱਤੇ ਤੇ ਆਪ ਭੱਜ ਗਿਆ। ਜਦੋਂ ਇਸ ਸਾਕੇ ਦੀ ਖਬਰ ਸਿੱਖਾਂ ਨੂੰ ਮਿਲੀ ਤਾਂ ਗੁਰਦੁਆਰਾ ਖਰਾ ਸੌਦਾ ਤੋਂ ਸੱਤਰ ਸਿੰਘਾਂ ਦਾ ਜਥਾ ਸਰਦਾਰ ਕਰਤਾਰ ਸਿੰਘ ਝੱਬਰ ਦੀ ਕਮਾਨ ਹੇਠ ਸ੍ਰੀ Nankana Sahib ਵੱਲ ਤੁਰ ਪਿਆ। ਚੱਲਣ ਤੋਂ ਪਹਿਲਾਂ ਉਹਨਾਂ ਅਰਦਾਸਾ ਸੋਧਿਆ ਕਿ ਸ੍ਰੀ Nankana Sahib ਤੇ ਕਬਜ਼ਾ ਕਰਨਾ ਏ, ਭਾਵੇਂ ਸਾਨੂੰ ਸ਼ਹੀਦ ਕਿਉਂ ਨਾ ਹੋਣਾ ਪਵੇ।
ਸ਼੍ਰੀ Nankana Sahib ਪੁੱਜਣ ਤੱਕ ਇਸ ਜਥੇ ਵਿੱਚ ਪੰਜ ਹਜ਼ਾਰ ਸਿੰਘ ਸਿੰਘਣੀਆਂ ਹੋਰ ਸ਼ਾਮਲ ਹੋ ਗਏ। ਸ਼੍ਰੀ Nankana Sahib ਤੋਂ ਦੋ ਮੀਲ ਦੂਰ ਪਹਿਲਾਂ ਹੀ ਸਰਦਾਰ ਝੱਬਰ ਨੇ ਕਿਹਾ ਕਿ ਜੋ ਸਿੰਘ ਸ਼ਹੀਦ ਹੋਣ ਲਈ ਤਿਆਰ ਹਨ ਉਹ ਇੱਕ ਪਾਸੇ ਹੋ ਜਾਣ ਤੇ ਬਾਕੀ ਇੱਥੇ ਹੀ ਰੁਕ ਜਾਣ। ਬਾਈ ਸੌ ਸਿੰਘ ਸਰਦਾਰ ਸਰਦਾਰ ਝੱਬਰ ਦੀ ਸਰਦਾਰੀ ਹੇਠ ਸ਼੍ਰੀ Nankana Sahib ਵੱਲ ਤੁਰ ਪਏ। ਸ਼੍ਰੀ Nankana Sahib ਤੋਂ ਥੋੜੀ ਹੀ ਦੂਰ ਉਹਨਾਂ ਨੂੰ ਅੰਗਰੇਜ਼ ਕਮਿਸ਼ਨ ਨੇ ਕਿਹਾ ਕਿ ਤੁਸੀਂ ਰੁਕ ਜਾਓ, ਅੱਗੇ ਬੰਦੂਕਾਂ ਬੀੜੀਆਂ ਹੋਈਆਂ ਹਨ, ਤੁਹਾਨੂੰ ਕੱਲ ਗੁਰਦੁਆਰੇ ਦੀ ਚਾਬੀ ਦੇ ਦਿੱਤੀ ਜਾਵੇਗੀ। ਪਰ ਸਰਦਾਰ ਕਰਤਾਰ ਸਿੰਘ ਝੱਬਰ ਨੇ ਕਿਹਾ ਕਿ ਅਸੀਂ ਅੱਜ ਹੀ ਚਾਬੀ ਲੈਣੀ ਹੈ ਤੇ ਜੇਕਰ ਤੁਸੀਂ ਚਾਬੀ ਅੱਜ ਨਹੀਂ ਦਿੱਤੀ ਤਾਂ ਤੁਹਾਡਾ ਮੁਕਾਬਲਾ ਕਰਕੇ ਕਬਜ਼ਾ ਕਰ ਲੈਣਾ ਹੈ। ਸਿੰਘਾਂ ਦਾ ਜੋਸ਼ ਦੇਖ ਅੰਗਰੇਜ਼ ਘਬਰਾ ਗਏ ਤੇ ਉਹਨਾਂ ਸਰਦਾਰ ਕਰਤਾਰ ਸਿੰਘ ਝੱਬਰ ਨੂੰ ਚਾਬੀਆਂ ਦੇ ਦਿੱਤੀਆਂ।
ਪ੍ਰੋਗਰਾਮ ਦੇ ਵਿੱਚ ਸਿੰਘਾਂ ਨੇ ਫੈਸਲਾ ਕੀਤਾ ਕਿ ਉਹਨੂੰ ਪਹਿਲਾਂ ਵਾਰਨਿੰਗ ਦਿੱਤੀ ਜਾਵੇ, ਕੌਸ਼ਨ ਕੀਤਾ। ਇੰਨੇ ਸਮੇਂ ਵਿੱਚ ਜਿਹੜਾ ਅਕਤੂਬਰ ਤੇ ਜਨਵਰੀ ਦੇ ਵਿੱਚ, ਦੇਖੋ ਨਵੰਬਰ, ਦਸੰਬਰ, ਜਨਵਰੀ, ਤਿੰਨ ਮਹੀਨੇ ਦਾ ਫਰਕ ਪਿਆ। ਉਹਨੇ ਤਿੰਨ ਮਹੀਨੇ 'ਚ ਆਪਣੀ ਤਿਆਰੀ ਕਰ ਲਈ। ਤਿਆਰੀ ਜਿਹੜੀ ਹੁੰਦੀ ਹੈ ਸਰਕਾਰੀ ਸ਼ਹਿ ਨਾਲ ਹੁੰਦੀ ਹੈ। ਸਰਕਾਰ ਨੇ ਉਹਨੂੰ ਜਿਹੜੇ ਨੇ ਗੁੰਡੇ ਬਦਮਾਸ਼ ਉਹ ਸਪਲਾਈ ਕਰਦੇ ਐਮਨੂਸ਼ਨ, ਵਰਨਾ ਗੁਰਦੁਆਰੇ ਦੇ ਮਹੰਤ ਦੇ ਕੋਲ ਐਮਨੂਸ਼ਨ ਕਿੱਥੋਂ ਆ ਗਿਆ ਇੰਨਾ ਜਿਹੜਾ ਉਸ ਵਕਤ ਦੇ ਕੋਲ ਸੀ। ਫਿਰ ਉਸਨੇ ਕੀ ਕੀਤਾ ਕਿ ਜਦੋਂ ਇਹ ਭਾਈ ਲਛਮਣ ਸਿੰਘ ਜੀ ਜਾਂਦੇ ਨੇ ਤਾਂ ਉਹਨਾਂ ਦਾ ਜਥਾ ਜਿਹੜਾ ਡੇਢ ਸੌ ਦਾ, ਉਹਨਾਂ ਨੂੰ ਅੰਦਰ ਜਾਣ ਦਿੱਤਾ। ਡਿਉੜੀ, ਦਰਸ਼ਨ ਡਿਉੜੀ ਤੋਂ ਅੰਦਰ ਗਏ ਨੇ, ਦਰਬਾਰ ਹਾਲ ਚਲੇ ਗਏ। ਦਰਬਾਰ ਹਾਲ ਦੇ ਵਿੱਚੋਂ ਹੁਣ ਮਹਾਰਾਜ ਜੀ ਤਾਬਿਆ ਬੈਠਦੇ ਨੇ, ਕੋਈ ਉਹਨਾਂ ਨੇ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਜਦੋਂ ਇਹ ਸਾਰੇ ਸਿੱਖ ਅੰਦਰ ਚਲੇ ਗਏ, ਉਦੋਂ ਇਹਨਾਂ ਨੇ ਪਹਿਲਾਂ ਕੋਠੇ ਤੇ ਚੜ੍ਹ ਕੇ ਗੋਲੀਆਂ ਚਲਾਈਆਂ ਤੇ ਮਹੰਤ ਨਾਰਾਇਣ ਦਾਸ ਮੂੰਹ ਤੇ ਪੱਟੀ ਬੰਨ੍ਹ ਕੇ ਬਾਹਰ ਨਿਕਲਿਆ ਡਿਊ ਦਰਸ਼ਨ ਡਿਊਟੀ ਤੋਂ, ਤੇ ਜਿਹੜੇ ਬੰਦੇ ਬਾਹਰੋਂ ਆ ਰਹੇ ਸੀ ਪਹਿਲਾਂ ਉਹਨਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਉਹ ਵੀ ਜਦੋਂ ਸ਼ਹੀਦ ਹੁੰਦੇ ਤੇ ਨਾਲ ਲੱਗਦਾ ਕਾਰਖਾਨਾ ਸੀ ਉਹ ਭਾਈ ਦਲੀਪ ਸਿੰਘ ਦਾ, ਉਹਨੇ ਗੋਲੀਆਂ ਦੀ ਆਵਾਜ਼ ਸੁਣੀ, ਉਹ ਬਾਹਰ ਆ ਗਏ। ਉਹਨਾਂ ਨੇ ਵੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਭਾਈ ਦਲੀਪ ਸਿੰਘ ਤੇ ਜਿਹੜਾ ਉਹਨਾਂ ਦਾ ਸਾਥੀ ਆਇਆ ਸੀ ਵਰਿਆਮ ਸਿੰਘ, ਦੋਵਾਂ ਨੂੰ ਉੱਥੇ ਗੋਲੀਆਂ ਮਾਰ ਕੇ ਢੇਰ ਕਰ ਦਿੱਤਾ। ਭਾਈ ਲਛਮਣ ਸਿੰਘ ਨੂੰ ਜਿਹੜਾ ਅੱਜ ਉੱਥੇ ਵੀ ਇਤਿਹਾਸਕ ਜਾਂਦਾ ਦਰਖਤ ਦਿਖਾਇਆ ਜਾਂਦਾ, ਉਹਦੇ ਨਾਲ ਬੰਨ੍ਹ ਕੇ ਜਿਹੜਾ ਉਹ ਜਿਉਂਦਿਆਂ ਸਾੜ ਦਿੱਤਾ ਗਿਆ।
ਇਸ ਤਰ੍ਹਾਂ ਸ਼੍ਰੀ Nankana Sahib ਦਾ ਪ੍ਰਬੰਧ ਸ਼ਹੀਦੀਆਂ ਦੇ ਕੇ ਪਤਵੰਤਿਆਂ ਦੇ ਹੱਥਾਂ ਵਿੱਚ ਆ ਗਿਆ। ਇਸ ਸਾਕੇ ਨੇ ਸਾਰੀ ਦੁਨੀਆ ਨੂੰ ਦੱਸ ਦਿੱਤਾ ਕਿ ਸਿੱਖ ਕੁਰਬਾਨੀ ਦੇ ਸਕਦੇ ਹਨ ਤੇ ਪੁਰਾਤਨ ਸਿੱਖਾਂ ਦੀਆਂ ਸ਼ਹੀਦੀਆਂ ਕੋਈ ਮਨੋਕਲਪਿਤ ਕਹਾਣੀਆਂ ਨਹੀਂ। ਇਸ ਸਾਕੇ ਨੇ ਗੁਰਦੁਆਰਾ ਲਹਿਰ ਨੂੰ ਹੋਰ ਤੇਜ਼ ਕਰ ਦਿੱਤਾ ਸੀ।